ਯਾਰ ਚਾਚਾ, ਲੈ ਤਾਂ ਆਇਆ ਵਾ, ਕੰਮ ਤਾਂ ਦੱਸ ਦੇ ਕੀ ਕਰਨਾ।
ਉਹ ਯਾਰ ਕੰਮ ਕੀ ਕਰਨਾ, ਆਹ ਕੌਲੀ ਦੇਖ ਲੈ ਦਾਣਿਆਂ ਦੀ ਭਰੀ ਹੋਈ ਆ।
ਹਾਂ।
ਮੱਕੀ ਦੀ।
ਹੂੰ।
ਆਹ ਆਪਣੇ ਦੋ ਕਿੱਲੇ ਮੱਕੀ ਦੇ ਬੀਜੇ ਹੋਏ ਆ ਨਾ।
ਹਾਂ ਹਾਂ।
ਜਿੱਥੇ ਜਿੱਥੇ ਦਾਣੇ ਨਹੀਂ ਮਸ਼ੀਨ ਤੋਂ ਬੀਜੇ ਗਏ, ਮੈਂ ਉੱਥੇ ਉੱਥੇ ਨਾ ਡੰਡੇ ਨਾਲ ਐ ਛੱਲ ਕਰੂੰਗਾ।
ਹਾਂ। ਠੀਕ ਹੈ।
ਜਿੱਥੇ ਜਿੱਥੇ ਮੈਂ ਇਹਦੇ ਨਾਲ ਐ ਦੱਬਿਆ, ਤੂੰ ਉਹਦੇ ਵਿੱਚ ਛੱਲ ਦੇ ਵਿੱਚ ਇੱਕ ਇੱਕ ਦਾਣਾ ਪਾਉਂਦੀ ਆਉਣਾ।
ਹਾਂ। ਠੀਕ ਹੈ।
ਦਾਣਾ ਇੱਕ ਹੀ ਪਾਉਣਾ, ਆਹ ਕੌਲੀ ਨਾਲ ਆਪਣਾ ਸਾਰੇ ਦੋ ਕਿੱਲਿਆਂ ਦੇ ਲੱਗ ਜਾਣੇ ਦਾਣੇ।
ਅੱਛਾ।
ਠੀਕ ਆ, ਆਹ ਫੜ ਕੌਲੀ, ਧਿਆਨ ਰੱਖੀ, ਇੱਕ ਇੱਕ ਦਾਣਾ ਹੀ ਪਾਉਣਾ ਤੇ ਦੱਬੀ ਜਾਈ ਮਾੜਾ ਮਾੜਾ ਜਿੱਥੇ ਜਿੱਥੇ ਮੈਂ ਡੰਡਾ ਲਾਉਂ।
ਠੀਕ
ਠੀਕ ਆ?
ਠੀਕ ਆ।
ਮੈਂ ਛੱਲ ਕਰਦਾ, ਥੱਲੇ ਲਾਈ ਜਾਈ।
ਹੂੰ। ਆਖੇ ਜਿੱਥੇ ਜਿੱਥੇ ਡੰਡਾ ਧਰਦਾ ਉੱਥੇ ਉੱਥੇ ਦਾਣੇ ਪਾਉਂਦੀਆਂ ਈ। ਲੈ ਇਹ ਕਿੱਡਾ ਕੰਮ ਆ, ਉਹ ਜਾਂਦਾ ਆ ਗਈ ਮਗਰੀ। ਚਾਚਾ, ਚਾਚਾ।
ਹਾਂ।
ਚਾਚਾ।
ਹਾਂ।
ਬਹਿ ਜਾ, ਬਹਿ ਜਾ।
ਕੀ ਹੋ ਗਿਆ ਬਹਿਣ ਨੂੰ, ਕੀ ਹੋਇਆ ਯਾਰ, ਦੱਸ, ਥੱਕ ਗਈ?
ਹਾਂ, ਥੱਕ ਗਈ ਮੈਂ ਤਾਂ।
ਹਾਂ ਦੱਸ।
ਚਾਚਾ, ਆ ਮਸ਼ੀਨ ਵਾਲੇ ਨੇ ਕੀ ਬੀਜਿਆ? ਸਾਰੇ ਤਾਂ ਦਾਣੇ ਮੈਂ ਬੀਜੇ ਆ।
ਉਹ ਤੈਂ ਕਿਹੜੇ ਬੀਜਿਆ? ਸਾਰੇ ਤਾਂ ਮਸ਼ੀਨ ਨੇ ਬੀਜਿਆ ਦੋ ਕਿੱਲੇ। ਉਹ ਤੂੰ ਤਾਂ ਉਹ ਖੂੰਜੇ ਤੇ ਚਾਰ ਦਾਣੇ ਬੀਜੇ ਆ ਹਜੇ।
ਹੈਂ?
ਹਾਂ।
ਉਹ ਦਾਣੇ ਤਾਂ ਖਤਮ ਵੀ ਹੋ ਗਏ।
ਖਤਮ ਹੋ ਗਏ? ਉਹ ਤੈਂ ਦਾਣੇ ਕਿੱਥੇ ਬੀਜਤੇ?
ਤੂੰ ਕਿਹਾ ਸੀ ਜਿੱਥੇ ਜਿੱਥੇ ਮੈਂ ਡੰਡਾ ਲਾਊਂ ਉੱਥੇ ਉੱਥੇ ਦਾਣੇ ਰੱਖਦੀ ਜਾਈਂ।
ਅੱਛਾ, ਮੈਂ ਜਿੱਥੇ ਜਿੱਥੇ ਡੰਡਾ ਧਰਦਾ ਗਿਆ ਤੂੰ ਦਾਣੇ ਬੀਜਦੀ ਗਈ ਹੈ।
ਹਾਂ।
ਉਹ ਪਾਗਲੇ, ਮੈਂ ਤੈਨੂੰ ਕਿਹਾ ਸੀ ਜਿੱਥੇ ਜਿੱਥੇ ਮੈਂ ਡੰਡੇ ਨਾਲ ਛੱਲ ਕਰੂੰਗਾ। ਉਹ ਡੰਡਾ ਲੈ ਕੇ ਤਾਂ ਮੈਂ ਉਤਰਿਆ ਜਾਂਦਾ ਸੀ, ਤੂੰ ਸਾਰੇ ਤੇ ਦਾਣੇ ਬੀਜ ਤੇ ਵੱਟ ਤੇ।
ਤੇ ਹੁਣ ਫਿਰ?
ਹੁਣ ਕੀ, ਚੁਗਲਾ ਹੁਣ ਕੱਲਾ ਕੱਲਾ ਦਾਣਾ।
ਆ ਜੱਟਾਂ ਨੂੰ ਨਾ ਮੱਕੀ ਬੀਜਣੀ ਪਤਾ ਨਹੀਂ ਕਿਹਨੇ ਦੱਸੀ ਆ।